ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਆਪਾਂ ਜੈਡ ਬਲੈਕ ਘੋੜੀ ਲੈ ਕੇ ਆਏ ਆ। ਤੇ ਬਾਕੀ ਮਿੱਤਰੋ, ਤੂਫਾਨ ਲਾਈਨ ਦੀ ਘੋੜੀ ਆ ਤੇ ਗੱਭਣ ਹੈ ਘੋੜੀ। ਰੇਟ ਸਮੇਤ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਵੀਡੀਓ 'ਚ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਾਲੇ ਤੱਕ ਆਪਣਾ ਪੇਜ ਫੋਲੋ ਨਹੀਂ ਕੀਤਾ, ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਬਾਕੀ ਮਿੱਤਰੋ, ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਤੇ ਕਰਦੇ ਆ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੂਫਾਨ ਲਾਈਨ ਦੀ ਘੋੜੀ ਆ ਮੇਰੇ ਵੀਰ ਭਰਾਵੋ, ਉਨਾਹਠ ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ, ਸਾਢੇ ਪੰਜ ਸਾਲ ਉਮਰ ਹੈ ਤੇ ਜੈਡ ਬਲੈਕ ਘੋੜੀ ਆ ਤੇ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ ਮਿੱਤਰੋ। ਗੱਭਣ ਮਿੱਤਰੋ ਅਲੀਸ਼ਾਨ ਲਾਈਨ ਦਾ ਘੋੜਾ ਗਾ ਅਲਬਖਸ਼, ਅਲਬਖਸ਼ ਘੋੜੇ ਦਾ ਬੱਚਾ ਗਾ ਖੁਸ਼ਬਖਸ਼, ਉਹ ਘੋੜੇ ਤੋਂ। ਵੀਡੀਓ ਪ੍ਰੂਫ ਹੈਗੇ ਆ ਬਾਈ ਹੋਰਿਆਂ ਕੋਲ ਸਾਰੇ। ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਦਿੱਤਾ ਹੋਇਆ। ਜਿੰਨੀ ਕਿ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਸੀ, ਤੁਹਾਡੇ ਨਾਲ ਸਾਂਝੀ ਕਰਤੀ। ਬਾਕੀ ਮਿੱਤਰੋ, ਰੇਟ ਬਾਈ ਹੋਰ ਇੱਕ ਲੱਖ ਤੀਹ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਚਲੋ। ਤੇ ਬਾਕੀ ਮਿੱਤਰੋ, ਟੋਹਾਣਾ ਏਰੀਆ ਬਾਈ ਹੋਰਿਆਂ ਦਾ, ਫਤਿਹਾਬਾਦ ਡਿਸਟ੍ਰਿਕਟ ਹਰਿਆਣਾ, ਤੇ ਨੰਬਰ ਸਕਰੀਨ ਤੇ ਦਿੱਤਾ ਹੋਇਆ, ਗੱਲਬਾਤ ਕਰ ਲਿਓ। ਡਿਟੇਲ ਇੱਕ ਵਾਰ ਮੈਂ ਦੁਬਾਰੇ ਬੋਲ ਦਿੰਦਾ। ਤੂਫਾਨ ਲਾਈਨ ਦੀ ਘੋੜੀ ਆ, ਉਨਾਹਠ ਇੰਚ ਹਾਈਟ ਹੈ, ਸਾਢੇ ਪੰਜ ਸਾਲ ਉਮਰ ਹੈ, ਜੈਡ ਬਲੈਕ ਹੈ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ, ਅਲੀਸ਼ਾਨ ਲਾਈਨ ਦਾ ਘੋੜਾ ਅਲਬਖਸ਼, ਅਲਬਖਸ਼ ਘੋੜੇ ਦਾ ਬੱਚਾ ਹੈਗਾ ਖੁਸ਼ਬਖਸ਼, ਉਹ ਘੋੜੇ ਤੋਂ। ਪ੍ਰੂਫ ਬਾਈ ਹੋਰਾਂ ਕੋਲ ਸਾਰੇ ਆ। ਇੱਕ ਲੱਖ ਤੀਹ ਹਜ਼ਾਰ ਮੁੱਲ ਕਰਦੇ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ। ਨੇ ਨੰਬਰ ਸਕਰੀਨ ਤੇ ਹੈ ਜੀ, ਟੋਹਾਣਾ ਏਰੀਆ, ਹਰਿਆਣਾ, ਫਤਿਹਾਬਾਦ ਡਿਸਟ੍ਰਿਕਟ, ਤੇ ਕਰ ਲਓ ਜੀ ਸੰਪਰਕ। ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ ਜੀ।